ਕਿਉ ਨਾ ਮਿਲੈ ਕਾਟੈ ਮਨ ਪੀਰ। ਹੁਣ ਜਗਿਆਸੂ ਸਵਾਲ ਕਰਦਾ ਹੈ ਕਿ ਨਾਮ ਜਪਣ ਦੀ ਲੋੜ ਕੀ ਹੈ? ਆਪਾਂ ਸਾਰੇ ਵੀ ਕਹਿ ਦਿਆਂਗੇ ਜੀ, ਨਾਮ ਜਪਣ ਦੀ ਕੀ ਲੋੜ ਹੈ, ਕੋਈ ਲੋੜ ਨਹੀਂ ਹੈ, ਕਿਉਂਕਿ ਨਾਸਤਕ ਬੰਦੇ ਅਕਸਰ ਇਹ ਕਹਿ ਦਿੰਦੇ ਨੇ ਵੀ ਨਾਮ ਜਪਣ ਨਾਲ ਕੀ ਹੋਵੇਗਾ। ਵੇਖੋ, ਪਰਮਾਤਮਾ ਜੋ ਸੰਸਾਰਕ ਵਸਤੂਆਂ ਨੇ ਉਹ ਸਾਰਿਆਂ ਨੂੰ ਦਿੰਦਾ, ਭਾਵੇਂ ਕੋਈ ਪਾਪੀ ਹੈ, ਭਾਵੇਂ ਕੋਈ ਪੁੰਨੀ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜੀ ਮੁਕਤੀ ਹੈ ਉਹ ਨਾਮ ਜਪਣ ਨਾਲ ਮਿਲਣੀ ਹੈ। ਵਿਨ ਨਾਮੈ ਵਿਰੋਧ ਸਰੀਰ। ਜੇ ਆਪਾਂ ਨਾਮ ਨਾ ਨਾ ਜਪਾਂਗੇ, ਸਾਡਾ ਸਰੀਰ ਹੀ ਸਾਡੇ ਵਾਸਤੇ ਦੁੱਖ ਪੈਦਾ ਕਰਨ ਲੱਗ ਜਾਵੇਗਾ। ਜਿਵੇਂ ਤੁਸੀਂ ਆਪਣਾ ਘਰ ਹੈ, ਹੁਣ ਘਰ ਤਾਂ ਉਹ ਆਪਣਾ, ਜੇ ਆਪਾਂ ਉਹਦੇ ਵਿੱਚ ਰੋਜ਼ ਸਫਾਈ ਨਾ ਕਰੀਏ, ਆਪਾਂ ਕਹੀਏ ਮੈਂ ਨਹੀਂ ਸਫਾਈ ਕਰਦਾ, ਮੇਰਾ ਘਰ ਹੈ, ਮੇਰੀ ਮਰਜ਼ੀ, ਨਹੀਂ ਕਰਦਾ ਮੈਂ ਸਫਾਈ, ਤਾਂ ਉਸ ਘਰ ਦੇ ਵਿੱਚ ਗੰਦ ਇਕੱਠਾ ਹੋਣ ਲੱਗ ਜਾਵੇਗਾ, ਕੂੜਾ ਕਰਕਟ। ਤੇ ਜੇ ਆਪਾਂ ਕਾਫੀ ਸਾਲ ਨਾ ਕੀਤਾ ਤੇ ਉਹ ਰੋਗਾਂ ਦਾ, ਬਿਮਾਰੀਆਂ ਦਾ ਟਿਕਾਣਾ ਬਣ ਜਾਵੇਗਾ ਪੱਕਾ। ਤੇ ਆਪਾਂ ਹੀ ਉੱਥੇ ਰਹਿਣਾ ਹੈ ਤੇ ਬਿਮਾਰੀਆਂ ਕਿਹਨੂੰ ਲੱਗਣਗੀਆਂ ਜ਼ਿਆਦੀਆਂ? ਆਪਾਂ ਨੂੰ ਲੱਗਣਗੀਆਂ। ਫਿਰ ਆਪਾਂ ਆਪਣੇ ਵਾਸਤੇ ਤਾਂ ਦੁੱਖ ਸਹੇੜਿਆ ਹੀ, ਜਿੱਥੇ ਸਾਡਾ ਘਰ ਹੈ ਉਸ ਇਲਾਕੇ ਵਾਸਤੇ ਵੀ, ਉਹ ਸਮਾਜ ਵਾਸਤੇ ਵੀ ਉਹ ਘਰ ਮਾੜਾ ਬਣ ਗਿਆ। ਤੋ ਇਸ ਤਰ੍ਹਾਂ ਰੋਜ਼ ਸਫਾਈ ਕਰਨੀ ਪੈਂਦੀ ਘਰ ਦੀ, ਇਸ ਸਰੀਰ ਦੀ ਸਫਾਈ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਭਾਈ ਨਾਮ ਜਪਣਾ ਵੀ ਜ਼ਰੂਰੀ ਹੈ। ਜਿਵੇਂ ਘਰ ਦੀ ਸਫਾਈ ਰੋਜ਼ ਕਰਦੇ ਆ, ਜ਼ਰੂਰੀ ਹੈ ਨਾ, ਰੋਜ਼ ਆਪਣਾ ਮੂੰਹ ਧੋਂਦੇ ਆ, ਸਰੀਰ ਸਾਫ਼ ਕਰਦੇ ਆ। ਨਾ ਧੋਵੋ ਮੂੰਹ ਰੋਜ਼, ਕੀ ਲੋੜ ਪਈ ਹੈ? ਕੋਈ ਆਖੇ ਮੇਰਾ ਮੂੰਹ ਹੈ, ਮੈਂ ਰੋਜ਼ ਨਹੀਂ ਧੋਵਾਂਗਾ, ਰੋਜ਼ ਇਸ਼ਨਾਨ ਨਹੀਂ ਕਰਾਂਗਾ, ਨਾ ਕਰੇ। ਜੇ ਨਾ ਛੱਡ ਦੇਵੇ, ਇੱਕ ਦਿਨ ਰੋਗ ਲੱਗਣੇ ਸ਼ੁਰੂ ਹੋ ਜਾਣਗੇ, ਮੈਲ ਦੂਰੋਂ ਹੀ ਪਤਾ ਲੱਗ ਜਾਵੇਗੀ, ਸਰੀਰ ਤੋਂ ਬਦਬੂ ਆਵੇਗੀ, ਕੋਈ ਇਹਨੂੰ ਨੇੜੇ ਨਹੀਂ ਬਿਠਾਵੇਗਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਨਾਮ ਜਪਣਾ ਵੀ ਜ਼ਰੂਰੀ ਹੈ। ਜੇ ਨਾਮ ਨਾ ਜਪੇਗਾ, ਇਹ ਸਰੀਰ ਤੇਰੇ ਵਾਸਤੇ ਦੁੱਖਾਂ ਦਾ ਕਾਰਨ ਬਣ ਜਾਵੇਗਾ, ਕਿਉਂਕਿ ਫਿਰ ਤੂੰ ਮਾੜੇ ਕਰਮ ਕਰੇਗਾ। ਬੰਦਗੀ ਤੋਂ ਟੁੱਟਿਆ ਹੋਇਆ ਬੰਦਾ ਮਾੜੇ ਪਾਸੇ ਜਾਂਦਾ ਹੈ। ਵਿਨ ਨਾਮੈ, ਨਾਮ ਤੋਂ ਬਿਨਾ, ਵਿਰੋਧ ਸਰੀਰ, ਸਰੀਰ ਹੀ ਤੇਰੇ ਵਾਸਤੇ ਵਿਰੋਧੀ ਬਣ ਜਾਵੇਗਾ, ਤੇਰਾ ਦੁਸ਼ਮਣ ਬਣ ਜਾਵੇਗਾ, ਤੇਰੇ ਵਾਸਤੇ ਰੋਗ ਖੜੇ ਕਰ ਦੇਵੇਗਾ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਕਿਉ ਨਾ ਮਿਲੈ ਕਾਟੈ ਮਨ ਪੀਰ। ਭਾਈ।